ਜਦੋਂ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਖੇ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਪਹੁੰਚੇ, ਤਾਂ ਬਾਹਰ ਦਾ ਮਾਹੌਲ ਬਹੁਤ ਭਿਆਨਕ ਸੀ, ਕਿਉਂਕਿ ਚੇਚਕ ਅਤੇ ਹੈਜ਼ੇ ਦੀ ਬਿਮਾਰੀ ਨੇ ਪੂਰੇ ਸ਼ਹਿਰ ਨੂੰ ਆਪਣੀ ਲਪੇਟ ਵਿੱਚ ਲਿਆ ਹੋਇਆ ਸੀ ਅਤੇ ਗਰੀਬ ਲੋਕ ਇਲਾਜ ਖੁਣੋਂ ਸੜਕਾਂ ਤੇ ਤੜਫ ਰਹੇ ਸਨ, ਜਿਸ ਨੂੰ ਦੇਖ ਕੇ ਗੁਰੂ ਸਾਹਿਬ ਦਾ ਕੋਮਲ ਹਿਰਦਾ ਪਿਘਲ ਗਿਆ ਅਤੇ ਉਹ ਤੁਰੰਤ ਬੰਗਲੇ ਤੋਂ ਬਾਹਰ ਜਾਣ ਲਈ ਤਿਆਰ ਹੋ ਗਏ, ਜਿਸ ਤੇ ਰਾਜਾ ਜੈ ਸਿੰਘ ਨੇ ਘਬਰਾ ਕੇ ਹੱਥ ਜੋੜਦਿਆਂ ਬੇਨਤੀ ਕੀਤੀ ਕਿ ਮਹਾਰਾਜ, ਬਾਹਰ ਮੌਤ ਨੱਚ ਰਹੀ ਹੈ ਅਤੇ ਇਹ ਬਿਮਾਰੀ ਬਹੁਤ ਛੂਤ ਵਾਲੀ ਹੈ, ਇਸ ਲਈ ਆਪ ਜੀ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਕਿਰਪਾ ਕਰਕੇ ਮਹਿਲ ਦੇ ਅੰਦਰ ਹੀ ਰਹੋ। ਪਰ ਗੁਰੂ ਜੀ ਨੇ ਬੜੇ ਧੀਰਜ ਨਾਲ ਮੁਸਕਰਾ ਕੇ ਜਵਾਬ ਦਿੱਤਾ ਕਿ ਰਾਜਨ, ਜੇਕਰ ਵੈਦ ਹੀ ਬਿਮਾਰੀ ਤੋਂ ਡਰ ਗਿਆ ਤਾਂ ਮਰੀਜ਼ਾਂ ਦਾ ਕੀ ਬਣੇਗਾ? ਮੈਨੂੰ ਗੁਰੂ ਨਾਨਕ ਦੇ ਘਰ ਦੀ ਰੀਤ ਨਿਭਾਉਣ ਦਿਓ, ਕਿਉਂਕਿ ਦੁਖੀਆਂ ਦੀ ਸੇਵਾ ਹੀ ਸਾਡੀ ਬੰਦਗੀ ਹੈ। ਅਤੇ ਇਹ ਕਹਿ ਕੇ ਗੁਰੂ ਜੀ ਸਿੱਧਾ ਬਿਮਾਰਾਂ ਦੀਆਂ ਬਸਤੀਆਂ ਵਿੱਚ ਚਲੇ ਗਏ, ਜਿੱਥੇ ਇੱਕ ਬਜ਼ੁਰਗ ਮਾਂ ਆਪਣੇ ਬਿਮਾਰ ਪੁੱਤਰ ਕੋਲ ਬੈਠੀ ਰੋ ਰਹੀ ਸੀ ਅਤੇ ਗੁਰੂ ਜੀ ਨੂੰ ਨੇੜੇ ਆਉਂਦਾ ਦੇਖ ਕੇ ਚੀਕ ਪਈ, "ਹੇ ਫਕੀਰ ਸਾਈਂ, ਸਾਡੇ ਕੋਲ ਨਾ ਆਵੀਂ, ਅਸੀਂ ਅਛੂਤ ਵੀ ਹਾਂ ਤੇ ਰੋਗੀ ਵੀ, ਸਾਨੂੰ ਮਰਨ ਦਿਓ।" ਤਾਂ ਗੁਰੂ ਜੀ ਨੇ ਅੱਗੇ ਵਧ ਕੇ ਉਸ ਰੋਗੀ ਬੱਚੇ ਦੇ ਮੱਥੇ ਤੇ ਆਪਣਾ ਪਵਿੱਤਰ ਹੱਥ ਰੱਖਿਆ ਅਤੇ ਬੜੇ ਪਿਆਰ ਨਾਲ ਕਿਹਾ, "ਮਾਈ, ਨਾ ਕੋਈ ਅਛੂਤ ਹੈ ਤੇ ਨਾ ਕੋਈ ਲਾਵਾਰਿਸ, ਇਸ ਦਾ ਰਾਖਾ ਅਕਾਲ ਪੁਰਖ ਹੈ, ਤੂੰ ਭਰੋਸਾ ਰੱਖ।"
ਅਤੇ ਜਦੋਂ ਗੁਰੂ ਜੀ ਨੇ ਬੰਗਲੇ ਦੇ ਸਰੋਵਰ ਤੋਂ ਜਲ ਲੈ ਕੇ ਉਸ ਦੇ ਮੂੰਹ ਵਿੱਚ ਪਾਇਆ, ਤਾਂ ਉਹ ਚਮਤਕਾਰੀ ਢੰਗ ਨਾਲ ਠੀਕ ਹੋ ਗਿਆ, ਜਿਸ ਤੋਂ ਬਾਅਦ ਗੁਰੂ ਜੀ ਦਿਨ ਰਾਤ ਸੇਵਾ ਵਿੱਚ ਜੁਟ ਗਏ। ਪਰ ਅੰਤ ਵਿੱਚ ਸਾਰੇ ਸ਼ਹਿਰ ਦੇ ਦੁੱਖਾਂ ਦਾ ਭਾਰ ਆਪਣੇ ਨਾਜ਼ੁਕ ਸਰੀਰ ਤੇ ਲੈਂਦਿਆਂ ਗੁਰੂ ਜੀ ਖੁਦ ਬੁਖਾਰ ਨਾਲ ਤਪਣ ਲੱਗੇ ਅਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸੰਗਤ ਨੂੰ ਬਾਬਾ ਬਕਾਲੇ ਕਹਿ ਕੇ ਅਗਲੇ ਗੁਰੂ ਦਾ ਇਸ਼ਾਰਾ ਦੇ ਗਏ।